ਮੈਨੂੰ ਡਾਇਰੈਕਟ ਨਹੀਂ ਕਰੋਗੇ, ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ। ਕਾਰਵਾਈ ਤੁਹਾਡੇ ਹਿਸਾਬ ਨਾਲ ਨਹੀਂ ਚੱਲੇਗੀ, ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ। ਬਿਲਕੁਲ ਕਾਰਵਾਈ ਚੇਅਰ ਦੇ ਹਿਸਾਬ ਨਾਲ ਚੱਲੇਗੀ ਜੀ। ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ। ਤੁਸੀਂ ਬੈਠੋ, ਇੱਕ ਮਿੰਟ ਬੈਠੋ।
ਬਹੁਤ ਬਹੁਤ
ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ। ਚਲੋ ਬਸ, ਚਲੋ ਚਲੋ ਚਲੋ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਜਿਹਾ ਬੋਲ ਲੈਣ ਦੇ।
ਕੰਮ ਚੱਲਣ ਦਿਓ ਜੀ। ਤੁਸੀਂ
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ ਉਹ।
ਖਹਿਰਾ ਸਾਹਿਬ ਨੂੰ ਬਾਹਰ ਛੱਡਿਆ ਮਾਨ ਸਨਮਾਨ ਸਹਿਤ। ਸੁਖਪਾਲ ਸਿੰਘ ਖਹਿਰਾ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ।